ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਾਈ ਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਜਿਵੇਂ ਕਿ ਆਪਾਂ ਨੂੰ ਪਤਾ ਹੈ, PR 126 ਪਿਛਲੇ 2 ਸਾਲਾਂ ਤੋਂ ਕਿਸਾਨਾਂ ਲਈ ਬਹੁਤ ਹੀ ਵਧੀਆ ਕਿਸਮ ਸਾਬਤ ਹੋਈ ਹੈ। ਜਿਹੜੇ ਵੀਰਾਂ ਨੇ ਸਾਰਾ ਕੁਝ ਸਹੀ, ਖਾਦ ਖੁਰਾਕ, ਬਿਜਾਈ ਦਾ ਸਮਾਂ ਸਹੀ ਸਮੇਂ 'ਤੇ ਬੀਜੀ, ਸਹੀ ਖਾਦਾਂ ਪਾਈਆਂ, ਉਹਨਾਂ ਨੇ 90 ਤੋਂ 95 ਮਣ ਝਾੜ ਵੀ ਲਿਆ। ਅਤੇ ਇਸ ਵਾਰ ਵੀ ਆਪਾਂ ਨੂੰ ਪਤਾ ਜਿਹੜਾ ਮੇਨ ਏਰੀਆ 126 ਜਾਂ 131 ਦੇ ਹੇਠ ਆ ਰਿਹਾ। ਸੋ ਅੱਜ ਆਪਾਂ ਗੱਲ ਕਰਾਂਗੇ PR 126 'ਚ ਕਿਹੜੇ ਸਮੇਂ ਆਪਾਂ ਨੂੰ ਬੀਜਣੀ ਚਾਹੀਦੀ ਹੈ, ਤਾਂ ਕਿ ਜਿਹੜਾ ਆਪਾਂ 90 ਤੋਂ 95 ਮਣ ਝਾੜ ਲੈ ਸਕੀਏ। ਫਿਰ ਆਪਣੇ ਇਹਦੇ ਦਾਣੇ 'ਚ ਮੋਇਸਚਰ ਦੀ ਗੱਲ ਹੁੰਦੀ ਹੈ, ਆਪਾਂ ਕਿਵੇਂ ਖਾਦ ਖੁਰਾਕ ਸਹੀ ਦੇ ਕੇ, ਸੰਤੁਲਿਤ ਦੇ ਕੇ ਆਪਾਂ ਜਿਹੜਾ ਮੋਇਸਚਰ ਤੋਂ ਨਿਜਾਤ ਪਾ ਸਕਦੇ ਹਾਂ, ਤਾਂ ਕਿ ਜਿਹੜਾ ਮੋਇਸਚਰ ਐਂਡ 'ਤੇ ਦਾਣੇ 'ਚ ਜ਼ਿਆਦਾ ਨਾ ਬਣੇ। ਅਤੇ ਇਹਦੇ 'ਚ ਕਿਸਾਨ ਵੀਰੋ, ਆਪਾਂ ਨਾਲ ਨਾਲ ਆਪਾਂ 128, 29 ਅਤੇ 126 ਦੀਆਂ ਕਿਹੜੀ ਕਿਹੜੀ ਤਰੀਕ ਨੂੰ ਕਿੰਨਾ ਝਾੜ ਆਇਆ, ਉਹਦਾ ਮੈਂ ਤੁਹਾਨੂੰ ਸਾਰਾ ਡਾਟਾ ਇਸ ਵੀਡੀਓ 'ਚ ਦਿਖਾਊਂਗਾ। ਸੋ ਕਿਰਪਾ ਕਰਕੇ ਵੀਡੀਓ ਐਂਡ ਤੱਕ ਜ਼ਰੂਰ ਸੁਣਿਓ ਅਤੇ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਲਓ, ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਅਤੇ ਇਹਦੇ ਨਾਲ ਕਿਸਾਨ ਵੀਰੋ, ਜੇਕਰ ਤੁਸੀਂ ਖੇਤੀਬਾੜੀ ਸੰਬੰਧਿਤ ਕਿਸੇ ਵੀ ਸਮੱਸਿਆ ਦਾ ਹੱਲ ਚਾਹੁੰਦੇ ਹੋ ਤਾਂ ਮੇਰੇ WhatsApp group ਨਾਲ ਜੁੜ ਸਕਦੇ ਹੋ, ਜਿਹਦਾ ਨੰਬਰ ਹੈਗਾ 8198011111। ਨੰਬਰ ਮੈਂ ਫੇਰ ਰਿਪੀਟ ਕਰਦਾ ਜੀ, 8198011111। ਤਾਂ ਕਿਸਾਨ ਵੀਰੋ, ਜਿਹੜੀ PR 126 variety ਹੈ, ਸਭ ਨੂੰ ਪਤਾ ਵੀ ਥੋੜ੍ਹੇ ਸਮੇਂ ਵਾਲੀ ਵੈਰਾਈਟੀ ਹੈ। ਲਵਾਈ ਤੋਂ ਬਾਅਦ ਇਹ ਸਿਰਫ 93 ਦਿਨ ਹੈ ਜਿਹੜੀ ਆਪਣੇ ਖੇਤ ਦੇ ਵਿੱਚ ਲੈਂਦੀ ਹੈ। ਉਦੋਂ ਬਾਅਦ ਜਿਹੜੀ ਇਹ ਪੂਰੀ ਤਿਆਰ ਹੋ ਜਾਂਦੀ ਹੈ ਵਾਢੀ ਲਈ। ਸੋ ਇਹਦੇ ਵਿੱਚ ਜਿਹੜਾ ਮੇਨ ਫੰਡਾ ਹੁੰਦਾ ਕਿਸਾਨ ਵੀਰੋ, ਇਹ ਹੈ ਵੀ ਜਿਹੜੀ ਵੀ ਆਪਾਂ ਥੋੜ੍ਹੇ ਸਮੇਂ ਵਾਲੀ ਵੈਰਾਈਟੀ ਹੈ, ਜਿੰਨੀ ਆਪਾਂ ਲੇਟ ਕੋਸ਼ਿਸ਼ ਕਰੀਏ, ਜਿੰਨੀ ਕੁ ਲੇਟ ਲੱਗ ਸਕਦੀ ਹੈ ਉਨੀ ਕੁ ਲੇਟ ਲਾਉਣੀ ਹੈ। ਅਤੇ ਜਿਹੜੀ ਇਹਦੀ ਪਨੀਰੀ ਹੈ ਉਹ ਥੋੜ੍ਹੇ ਸਮੇਂ ਵਾਲੀ ਲਾਉਣੀ ਹੈ, ਜਾਂ ਕਿ 25 ਕੁ ਦਿਨ 'ਤੇ ਆਪਾਂ ਜਿਹੜੀ ਹਰ ਹਾਲਤ ਉਹਨੂੰ ਟਰਾਂਸਪਲਾਂਟ ਕਰ ਦੇਣਾ, ਜਾਂ ਕਿ ਜਿਹੜੀ ਆਪਣੀ ਪਨੀਰੀ ਆ ਉਹਨੂੰ 25 ਦਿਨਾਂ ਦੇ ਅੰਦਰ ਅੰਦਰ ਆਪਾਂ ਹਰ ਹਾਲ ਦੇ ਵਿੱਚ ਖੇਤ 'ਚ ਲਾਉਣਾ ਹੈ। 25 ਦੇ 22 ਕਰ ਸਕਦੇ ਹਾਂ, 25 ਤੋਂ 30 'ਤੇ ਨਾ ਲਿਜਾਈਏ। ਜੇਕਰ ਤੁਸੀਂ ਪੂਰਾ ਵਧੀਆ ਝਾੜ ਚਾਹੁੰਦੇ ਹੋ ਤਾਂ ਆਪਾਂ 25 ਦਿਨਾਂ ਦੀ ਜਿਹੜੀ ਹੈ ਪਨੀਰੀ ਉਹ ਆਪਾਂ ਖੇਤ ਦੇ ਵਿੱਚ ਲਾਉਣੀ ਹੈ। ਹੁਣ ਆਪਾਂ ਗੱਲ ਕਰਾਂਗੇ ਇਹ ਤੋਂ ਬਾਅਦ 'ਚ ਜਿਹੜਾ ਡਾਟਾ ਯੂਨੀਵਰਸਿਟੀ ਨੇ ਦਿੱਤਾ ਵੀ ਕਿਹੜੀ ਤਰੀਕ ਨੂੰ ਲਾਏ ਅਤੇ ਕਿੰਨਾ ਝਾੜ ਜਿਹੜਾ 26 ਦਾ ਮਿਲਿਆ, ਜਾਂ ਦੂਜੀਆਂ ਵੈਰਾਈਟੀਆਂ ਦਾ ਕਹਿ ਲਈਏ 21, 28, 29 ਅਤੇ 30 ਦਾ। ਹੁਣ ਆਪਾਂ ਇਹਦੇ ਵਿੱਚ ਜੇਕਰ ਗੱਲ ਕਰੀਏ, ਜਿਵੇਂ 130 ਦਾ ਜੇਕਰ 15 ਜੂਨ ਨੂੰ ਬੀਜਿਆ, ਉਹਦਾ 29.6 ਕੁਇੰਟਲ ਪ੍ਰਤੀ ਏਕੜ ਝਾੜ ਆਇਆ। 126 ਦਾ ਆਇਆ 29.4 ਕੁਇੰਟਲ। ਜੇਕਰ 20 ਜੂਨ ਨੂੰ ਆਪਾਂ ਦੇਖੀਏ, PR 131 ਦਾ ਆਇਆ 33.4, PR 28 ਦਾ ਆਇਆ 32.6, PR 129 ਦਾ ਆਇਆ 30.3, PR 30 ਦਾ ਆਇਆ 31.6 ਤੇ PR 126 ਦਾ ਆਇਆ 30.1। ਹੁਣ ਜੇਕਰ ਆਪਾਂ 126 ਤੇ ਇਕੱਲੇ ਤੇ ਚੱਲੀਏ, ਜੇਕਰ ਆਪਾਂ 25 ਜੂਨ ਨੂੰ ਬਿਜਾਈ ਕਰਦੇ ਹਾਂ ਤਾਂ 32.5 ਕੁਇੰਟਲ ਆਇਆ ਝਾੜ ਪ੍ਰਤੀ ਏਕੜ। 30 ਜੂਨ ਨੂੰ ਬਿਜਾਈ ਦਾ 32.7 ਕੁਇੰਟਲ ਆਇਆ, 5 ਜੁਲਾਈ ਨੂੰ 33.1 ਕੁਇੰਟਲ ਪ੍ਰਤੀ ਏਕੜ ਆਇਆ, 12 ਜੁਲਾਈ ਨੂੰ ਆਇਆ 31.8 ਕੁਇੰਟਲ ਪ੍ਰਤੀ ਏਕੜ ਤੇ ਜੁਲਾਈ ਨੂੰ 19 ਜੁਲਾਈ ਨੂੰ 30.7 ਕੁਇੰਟਲ ਪ੍ਰਤੀ ਏਕੜ ਦਾ ਜਿਹੜਾ ਝਾੜ ਮਿਲਿਆ। ਸੋ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ, ਜੇਕਰ ਆਪਾਂ 5 ਜੁਲਾਈ ਨੂੰ ਆਪਾਂ ਇਹ ਬੀਜਦੇ ਹਾਂ ਤਾਂ ਇਹਦਾ ਮੈਕਸੀਮਮ ਜਿਹੜਾ ਆਪਾਂ ਨੂੰ ਝਾੜ ਹੈ ਜਿਹੜਾ ਖੇਤ ਦੇ ਵਿੱਚ ਮਿਲੂਗਾ, ਆਪਾਂ 90-95 ਮਣ ਝਾੜ ਵੀ ਲੈ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਵੀ PR 126 ਨੂੰ ਬੀਜਣ 'ਚ ਜ਼ਿਆਦਾ ਕਾਹਲੀ ਨਾ ਕੀਤੀ ਜਾਵੇ, ਸਹੀ ਸਮੇਂ 'ਤੇ ਬੀਜਿਆ ਜਾਵੇ, ਥੋੜ੍ਹਾ ਜਿਹਾ ਲੇਟ ਬੀਜਿਆ ਜਾਵੇ। ਤੁਸੀਂ 5 ਜੁਲਾਈ ਤੱਕ ਜਿਹੜੀ ਹੈ ਫਸਲ ਜਿਹੜੀ ਆਪਣੀ ਹੈ ਬੀਜ ਬੀਜ ਸਕਦੇ ਹੋ। ਅਤੇ ਇਹ ਤੋਂ ਬਾਅਦ ਮੈਂ ਕਿਸਾਨ ਵੀਰੋ ਤੁਹਾਨੂੰ ਦੱਸਣਾ ਚਾਹੁੰਦਾ, ਜੇਕਰ ਤੁਸੀਂ ਕਿਸੇ ਆਲੂਆਂ ਵਾਲੇ ਨੇ ਦੂਜਿਆਂ ਨੇ ਬੀਜਣੀ ਹੈ ਤਾਂ ਉਹ ਤੁਸੀਂ ਪਹਿਲਾਂ ਵੀ ਬੀਜ ਸਕਦੇ ਹੋ, ਪਰੰਤੂ ਜਿੱਥੇ ਵਾਹਣ ਖਾਲੀ ਹੈ ਉੱਥੇ ਕੋਸ਼ਿਸ਼ ਕਰੋ, ਜੇਕਰ ਕੋਈ ਹੋਰ ਫਸਲ ਅੱਗੇ ਨਹੀਂ ਛੇਤੀ ਵਿੱਚ ਹੈਗੀ ਤਾਂ ਤੁਸੀਂ ਥੋੜ੍ਹਾ ਲੇਟ ਬਿਜਾਈ ਹੈ ਜਿਹੜੀ ਇਹ ਕਰ ਸਕਦੇ ਹੋ, ਇਹਦੇ ਨਾਲ ਆਪਾਂ ਨੂੰ ਵਧੀਆ ਝਾੜ ਮਿਲੂਗਾ। ਦੂਜੀ ਗੱਲ, ਜਦੋਂ ਵੀ ਤੁਸੀਂ ਹੁਣ ਬਿਜਾਈ ਆਪਾਂ ਕਰਨੀ ਹੈ ਤਾਂ ਕੋਸ਼ਿਸ਼ ਕਰੋ ਇਹਨੂੰ ਸੋਧ ਲਓ, ਬੀਜ ਨੂੰ ਸੋਧ ਕੇ ਬੀਜੋ। ਸਪਰਿੰਟ ਨਾਂ ਦੀ ਦਵਾਈ ਆਈ ਹੈ ਜਿਹਦੇ 'ਚ ਕਾਰਬੈਂਡਾਜ਼ਮ ਅਤੇ ਮੈਨਕੋਜੈਬ ਸਾਲਟ ਹੈ, 3 ਗ੍ਰਾਮ ਪ੍ਰਤੀ ਕਿੱਲੋ ਬੀਜ ਨੂੰ ਲੱਗੂਗੀ, ਯਾਨੀ ਕਿ 38 24 24 ਗ੍ਰਾਮ ਜਿਹੜੀ ਹੈ ਕਿੱਲੇ ਦੇ ਬੀਜ ਲਈ ਆਪਾਂ ਨੂੰ ਸਪਰਿੰਟ ਦਵਾਈ ਚਾਹੀਦੀ ਹੈ। ਇਹਦੇ ਨਾਲ ਜਿਹੜੀਆਂ ਆਪਣੀਆਂ ਬਿਮਾਰੀਆਂ ਅੱਗੇ ਜਾ ਕੇ ਲੱਗਦੀਆਂ ਉਹ ਨਹੀਂ ਲੱਗਣਗੀਆਂ ਕਿਸਾਨ ਵੀਰੋ। ਦੂਜਾ ਆ ਜਾਂਦਾ ਆਪਾਂ ਨੂੰ ਜਦੋਂ ਆਪਾਂ ਇਹਦਾ ਝਾੜ ਜੇਕਰ ਵੱਧ ਲੈਣਾ ਤਾਂ ਆਪਾਂ ਜਦੋਂ ਪਨੀਰੀ ਦੀਆਂ ਜਿਹੜੀਆਂ ਜੜ੍ਹਾਂ ਉਹਨੂੰ ਆਪਾਂ ਐਜੋਸਪੈਰਿਲਮ 500 ਗ੍ਰਾਮ ਦੇ ਜਿਹੜਾ ਟੀਕਾ ਆਉਂਦਾ ਉਹ ਲਾ ਸਕਦੇ ਹਾਂ। ਆਪਾਂ ਨੂੰ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਅਤੇ ਉਹਦੇ ਵਿੱਚ ਜਿਹੜੀਆਂ ਆਪਾਂ ਜੜ੍ਹਾਂ ਭਿਉਂ ਕੇ ਰੱਖਣੀਆਂ। ਜੜ੍ਹਾਂ ਭਿਉਣ ਸਾਰ ਜ਼ਿਆਦਾ ਸਮਾਂ ਨਹੀਂ ਆਪਾਂ ਲੈਣਾ, ਛੇਤੀ ਆਪਾਂ ਜਿਹੜੀਆਂ ਉਹ ਉਦੋਂ ਬਾਅਦ 'ਚ ਲਵਾਈ ਕਰ ਦੇਣੀ ਹੈ। ਇਹਦੇ ਨਾਲ ਜਿਹੜਾ ਤੁਹਾਡਾ ਝਾੜ ਹੈ ਵਧੂਗਾ। ਤੀਜੀ ਗੱਲ ਆ ਜਾਂਦੀ ਹੈ ਵੀ ਜਿਹੜੀ ਖਾਦ ਖੁਰਾਕ ਆਪਾਂ ਇਹਨੂੰ ਦੇਣਾ ਕਿਸਾਨ ਵੀਰੋ, ਇਹ ਬਹੁਤ ਜ਼ਰੂਰੀ ਹੈ। ਯੂਰੀਆ ਦੀ ਜਿਹੜੀ ਮਾਤਰਾ ਹੈ ਉਹ ਸੰਤੁਲਿਤ ਰੱਖਣੀ ਹੈ, ਤਾਂ ਕਿ ਜੇਕਰ ਆਪਣਾ ਯੂਰੀਆ ਜ਼ਿਆਦਾ ਪਾਇਆ ਜਾਊਗਾ ਉਹਦੇ ਨਾਲ ਇੱਕ ਤਾਂ ਇਹਦੇ ਵਿੱਚ ਬਿਮਾਰੀਆਂ ਵੱਧ ਕ੍ਰੀਏਟ ਹੁੰਦੀਆਂ, ਬਿਮਾਰੀਆਂ ਜ਼ਿਆਦਾ ਹੁੰਦੀਆਂ, ਦੂਜਾ ਜਿਹੜਾ ਮੋਇਸਚਰ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਕਿਉਂਕਿ ਜ਼ਿਆਦਾ ਸਮਾਂ ਜੇਕਰ ਆਪਾਂ ਇਹਨੂੰ ਹਰਾ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਇਹਦੇ ਵਿੱਚ ਜਿਹੜਾ ਯੂਰੀਆ ਦੇਣ ਦਾ ਢੰਗ ਹੈ ਉਹਦੀ ਗੱਲ ਕਰੀਏ ਆਪਾਂ, ਯੂਨੀਵਰਸਿਟੀ ਵੱਲੋਂ ਸਿਫਾਰਸ਼ ਡੋਜ਼ ਹੈਗੀ ਹੈ 90 ਕਿੱਲੋ ਪ੍ਰਤੀ ਏਕੜ ਦੀ, ਯਾਨੀ ਕਿ 90 ਕਿੱਲੋ ਆਪਾਂ ਇੱਕ ਕਿੱਲੇ ਦਾ ਜਿਹੜਾ ਯੂਰੀਆ ਦੇਣਾ। ਅਤੇ ਇਹਦੇ ਵਿੱਚ ਕਿਸਾਨ ਵੀਰੋ ਆਪਾਂ ਕੀ ਕਰਨਾ, ਇਹਨੂੰ 3 ਬਰਾਬਰ ਕਿਸ਼ਤਾਂ 'ਚ ਦੇਣਾ।
ਪਹਿਲੀ ਕਿਸ਼ਤ ਆਪਾਂ 7ਵੇਂ ਦਿਨ ਦੇਣੀ ਹੈ, ਦੂਜੀ ਕਿਸ਼ਤ ਆਪਾਂ 21ਵੇਂ ਦਿਨ ਅਤੇ ਤੀਜੀ ਇਹਦੀ 35ਵੇਂ ਦਿਨ ਦੇਣੀ ਹੈ। ਯਾਨੀ ਕਿ ਆਪਾਂ 35 ਦਿਨ ਦੇ ਅੰਡਰ ਅੰਡਰ 30-30 ਕਿਲੋ ਦੀਆਂ ਤਿੰਨ ਕਿਸ਼ਤਾਂ ਪਾ ਕੇ ਇਹਦੀਆਂ ਜਿਹੜੀਆਂ ਮੁਕੰਮਲ ਇਹਨੂੰ ਸੰਤੁਲਿਤ ਖੁਰਾਕ ਆ ਜਿਹੜੀ ਯੂਰੀਏ ਦੀ ਦੇ ਦੇਣੀ ਹੈ। ਜਿਵੇਂ ਕਿ ਆਪਾਂ ਦੂਜੀਆਂ ਵਰਾਇਟੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਸਮਾਂ ਲੈਂਦਾ, ਉਹਨੂੰ ਆਪਾਂ 42ਵੇਂ ਦਿਨ ਤੱਕ ਵੀ ਯੂਰੀਆ ਦੇ ਸਕਦੇ ਹਾਂ, ਪਰੰਤੂ ਇਹਦੇ ਵਿੱਚ ਆਪਾਂ 35 ਦਿਨ 'ਤੇ ਹਰ ਹਾਲਤ ਆ ਜਿਹੜਾ ਯੂਰੀਆ ਪੂਰਾ ਕਰਨਾ। ਹੁਣ ਗੱਲ ਕਰੀਏ DAP ਪਾਉਣਾ ਜਾਂ ਨਹੀਂ, ਵੈਸੇ ਤਾਂ DAP ਦੀ ਲੋੜ ਨਹੀਂ ਹੁੰਦੀ, ਫਿਰ ਵੀ ਜੇਕਰ ਆਪਾਂ ਮਿੱਟੀ ਪਰਖ ਕਰਾਇਆ, ਫਾਸਫੋਰਸ ਦੀ ਘਾਟ ਆਈ ਹੈ, ਤਾਂ ਤੁਸੀਂ DAP ਦੀ ਜਗ੍ਹਾ ਸਿੰਗਲ ਸੁਪਰ ਫਾਸਫੇਟ ਯੂਜ਼ ਕਰ ਸਕਦੇ ਹੋ। ਇਹਦਾ ਮੈਂ ਪਹਿਲਾਂ ਵੀ ਦੱਸਿਆ ਕਿਉਂਕਿ pH ਵੀ ਘੱਟ ਹੁੰਦਾ, ਇੱਕ ਆਪਾਂ ਨੂੰ ਫਾਸਫੋਰਸ ਦੇ ਨਾਲ ਨਾਲ ਕੈਲਸ਼ੀਅਮ ਅਤੇ ਸਲਫਰ ਤੱਤ ਆ ਜਿਹੜਾ ਸੁਪਰ ਦੇ ਵਿੱਚ ਮਿਲ ਜਾਂਦਾ। ਸੋ ਆਪਾਂ ਸੁਪਰ ਦਾ ਇੱਕ ਗੱਟਾ ਪਾ ਸਕਦੇ ਹਾਂ ਆਖਰੀ ਕੱਦੂ ਕਰਨ ਦੇ ਸਮੇਂ। ਦੂਜੀ ਗੱਲ ਆ ਜਾਂਦੀ ਹੈ ਪੋਟਾਸ਼ ਹੈ। ਪੋਟਾਸ਼ ਵੀ ਆਪਾਂ ਆਖਰੀ ਕੱਦੂ ਕਰਨ ਦੇ ਸਮੇਂ ਜਿਹੜੀ ਉਹਦੀ ਕਿਸ਼ਤ ਪਾ ਸਕਦੇ ਹਾਂ। ਪੋਟਾਸ਼ ਜਿਹੜਾ ਵਰਤਣਾ ਆਪਾਂ 60% ਵਾਲਾ ਵਰਤਣਾ, ਜਿਹਨੂੰ ਪੋਟਾਸ਼ੀਅਮ ਕਲੋਰਾਈਡ ਦੇ ਨਾਂ 'ਤੇ ਆਉਂਦਾ, ਉਹ ਆਪਾਂ 60% ਵਾਲਾ ਹੀ ਜਿਹੜਾ ਵਰਤਣਾ। 20 ਕਿਲੋ ਆਪਾਂ ਕਿੱਲੇ ਮਗਰ ਉਹਦੀ ਜਿਹੜੀ ਹੈ ਸਿਫਾਰਸ਼ ਹੈ। ਤੀਜਾ ਆ ਜਾਂਦਾ ਜਿੰਕ ਤੱਤ। ਜਿੰਕ ਤੱਤ ਕਿਸਾਨ ਵੀਰੋ ਆਪਾਂ ਉਦੋਂ ਪਾਉਣਾ ਜਦੋਂ ਆਪਾਂ ਮੰਨ ਲਓ 15 ਕੁ ਦਿਨ ਪਾਣੀ ਖੜ੍ਹਾ ਕੇ ਰੱਖਦੇ ਹਾਂ, ਜਦੋਂ ਝੋਨੇ ਦੀ ਲਵਾਈ ਕਰਦੇ ਹਾਂ, 15 ਦਿਨ ਆਪਾਂ ਹਰ ਹਾਲਤ ਖੜ੍ਹਾ ਕੇ ਰੱਖਣਾ ਹੁੰਦਾ ਪਾਣੀ। 15 ਬਾਅਦ ਜਦੋਂ ਖੇਤ ਸੁਕਾਉਣ ਲੱਗਦੇ ਹਾਂ, ਉਦੋਂ ਉਹਦੇ ਨੇੜੇ ਜੇ ਆਪਾਂ ਪਾਉਣਾ ਤਾਂ ਕਿ ਜਿਹੜਾ ਜਿੰਕ ਤੱਤ ਹੈ ਪੂਰਾ ਜਿਹੜੀ ਆਪਾਂ ਨੂੰ ਫਸਲ ਨੂੰ ਘੁਲ ਕੇ ਮਿਲ ਸਕੇ। ਦੂਜਾ ਯੂਰੀਆ ਦੀ ਜਿਹੜੀ ਦੂਜੀ ਅਤੇ ਤੀਜੀ ਕਿਸ਼ਤ ਹੈ, ਉਹਦੇ 'ਚ ਆਪਾਂ ਧਿਆਨ ਰੱਖਣਾ, ਉਹ ਆਪਾਂ ਖੜ੍ਹੇ ਪਾਣੀ 'ਚ ਨਹੀਂ ਪਾਉਣਾ। ਜਦੋਂ ਵੀ ਪਾਉਣਾ ਆਪਾਂ ਖੇਤ ਖਾਲੀ ਕਰਕੇ ਪਾਉਣਾ ਅਤੇ ਉਦੋਂ ਦੂਜੇ ਦਿਨ ਬਾਅਦ ਜਾਂ ਤੁਹਾਡੇ ਵਾਹਣ ਦੇ ਹਿਸਾਬ 'ਤੇ ਹੈ, ਉਦੋਂ ਬਾਅਦ ਉਸ ਹਿਸਾਬ ਨਾਲ ਪਾਣੀ ਤੁਸੀਂ ਲਾ ਦੇਣਾ। ਅਤੇ ਯੂਰੀਆ ਜਦੋਂ ਵੀ ਦੂਜੀ ਤੀਜੀ ਡੋਜ਼ ਪਾਉਣੀ ਹੈ, ਇੱਕ ਤਾਂ ਵਾਹਣ ਦੇ ਵਿੱਚ ਪਾਣੀ ਨਾ ਹੋਵੇ, ਦੂਜਾ ਆਪਾਂ ਦੁਪਹਿਰ ਦੇ ਸਮੇਂ ਨਹੀਂ ਪਾਉਣਾ, ਨਹੀਂ ਤਾਂ ਅਮੋਨੀਕਲ ਫਾਰਮ ਦੇ ਵਿੱਚ, ਗੈਸਿਸ ਫਾਰਮ ਦੇ ਵਿੱਚ ਇਹ ਉੱਪਰ ਨੂੰ ਉੱਡ ਜਾਂਦਾ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ ਵੀ ਆਪਾਂ 126 ਦਾ ਝਾੜ ਕਿਵੇਂ ਵੱਧ ਲੈ ਸਕਦੇ ਹਾਂ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।